ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਸਾਖੀ ਸੁਣਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਇਸ ਤਰ੍ਹਾਂ ਦੀਆਂ ਸਾਖੀਆਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। noora mahi Anandpur Sahib ਦੇ ਕਿਲ੍ਹੇ ਤੋਂ ਨਿਕਲਣ ਤੋਂ ਬਾਅਦ ਮਾਛੀਵਾੜੇ ਤੋਂ ਆਏ ਗੁਰੂ ਗੋਬਿੰਦ ਸਿੰਘ ਜੀ ਨੇ 19 ਪੋਹ ਜਨਵਰੀ 1705 ਨੂੰ ਸਵੇਰੇ ਰਾਏਕੋਟ ਜ਼ਿਲ੍ਹਾ ludhiana ਦੇ ਜੰਗਲ ਵਿੱਚ ਇੱਕ ਝੌਂਪੜੀ ਦੇ ਕੰਢੇ ਆਸਣ ਕਰਕੇ ਜ਼ਮੀਨ ਵੰਡ ਦਿੱਤੀ। ਦਿਨ ਚੜ੍ਹਦੇ ਹੀ ਰਾਏ ਕਲਾਂ noora mahi ਦਾ ਆਜੜੀ ਮੱਝਾਂ ਚਰਾਉਣ ਆਇਆ ਅਤੇ ਗੁਰੂ ਸਾਹਿਬ ਨੇ ਨੂਰਾ ਨੂੰ ਦੁੱਧ ਚੁੰਘਾਉਣ ਲਈ ਕਿਹਾ। ਇਸ 'ਤੇ ਨੂਰਾ ਨੇ ਗੁਰੂ ਸਾਹਿਬ ਨੂੰ ਮੱਝਾਂ ਲਈ ਬੇਨਤੀ ਕੀਤੀ, ਇਸ ਲਈ ਮੈਂ ਅੱਜ ਸਵੇਰੇ ਇਸ ਨੂੰ ਲੈ ਆਇਆ। ਹੁਣ ਮੱਝ ਦੇ ਹੇਠਾਂ ਦੁੱਧ ਨਹੀਂ ਹੈ, ਜੇਕਰ ਤੁਸੀਂ ਹੁਕਮ ਕਰੋ ਤਾਂ ਮੈਂ ਘਰੋਂ ਦੁੱਧ ਲਿਆਵਾਂ। ਪਰ ਗੁਰੂ ਸਾਹਿਬ ਨੇ ਨੂਰਾ ਨੂੰ ਇੱਕ ਮੌਕਾ ਪ੍ਰਸਤ ਬਲਦ ਵੱਲ ਇਸ਼ਾਰਾ ਕੀਤਾ ਅਤੇ ਉਸ ਨੂੰ ਕਿਹਾ ਕਿ ਉਸ ਬਲਦ ਨੂੰ ਥੱਪੜ ਮਾਰ ਕੇ ਲੈ ਆਓ। ਗੁਰੂ ਸਾਹਿਬ ਦੇ ਹੁਕਮ ਦੀ ਪਾਲਣਾ ਕਰਦੇ ਹੋਏ noora mahi ਨੇ ਬਲਦ ਨੂੰ ਥੱਪੜ ਮਾਰਿਆ ਅਤੇ ਦੁੱਧ ਚੋਣ ਲਈ ਬੈਠ ਗਿਆ ਅਤੇ ਦੁੱਧ ਬਲਦ ਕੋਲੇ ਆ ਗਿਆ। ਨੂਰਾ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਮੇਰੇ ਕੋਲ ਦੁੱਧ ਚੋਣ ਲਈ ਕੋਈ ਡੱਬਾ ਨਹੀਂ ਹੈ। ਗੁਰੂ ਸਾਹਿਬ ਨੇ ਉਸ ਨੂੰ ਆਪਣਾ 288 ਛੇਕ ਵਾਲਾ ਭਾਂਡਾ ਦਿੱਤਾ, ਜਿਸ ਨੂੰ ਗੰਗਾ ਸਾਗਰ ਕਿਹਾ ਜਾਂਦਾ ਹੈ। ਨੂਰ ਮਾਹੀ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਔਂਸਰ ਝੋਟੀ ਨੇ ਦੁੱਧ ਦਿੱਤਾ ਅਤੇ 288 ਛੇਕਾਂ ਵਾਲੇ ਭਾਂਡੇ ਗੰਗਾ ਸਾਗਰ ਵਿੱਚ ਦੁੱਧ ਨਹੀਂ ਡੁੱਲਿਆ। ਨੂਰਾ ਨੇ ਇਹ ਸਾਰੀ ਕਹਾਣੀ ਆਪਣੇ ਮਾਲਕ ਰਾਏ ਕਲਾਂ ਨੂੰ ਦੱਸੀ। ਰਾਏ ਕਲਾਂ ਬਹੁਤ ਅਮੀਰ ਜਗੀਰਦਾਰ ਪਰਿਵਾਰ ਰਾਏਕੋਟ ਨਾਲ ਸੰਬੰਧਿਤ ਸੀ। ਸਾਰੀ ਕਹਾਣੀ ਸੁਣਨ ਤੋਂ ਬਾਅਦ ਰਾਏ ਉਸੇ ਸਮੇਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਏ ਅਤੇ ਬੇਨਤੀ ਕੀਤੀ ਕਿ ਮੈਨੂੰ ਸੇਵਾ ਕਰਨ ਦਾ ਮਾਣ ਦੇਵੇ। ਗੁਰੂ ਸਾਹਿਬ ਨੇ ਕਿਹਾ ਕਿ ਸਰਹੰਦ ਤੋਂ ਅਸੀਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਲੈਣਾ ਚਾਹੁੰਦੇ ਹਾਂ। ਇੱਕ ਘੋੜਸਵਾਰ ਭੇਜੋ ਅਤੇ ਜਲਦੀ ਖਬਰ ਮੰਗੋ। ਰਾਏ ਕਲਾਂ ਨੇ ਤੁਰੰਤ ਨੂਰਾ ਨੂੰ ਸਰਹੰਦ ਭੇਜ ਦਿੱਤਾ, ਕਿਉਂਕਿ ਨੂਰਾ ਦੀ ਭੈਣ ਨੂਰਾ ਸਰਹੰਦ ਦੇ ਵਿਆਹੀ ਹੋਈ ਸੀ। ਸਰਹੰਦ 'ਤੇ ਪਹੁੰਚਣ ਤੋਂ ਬਾਅਦ ਆਪਣੀ ਭੈਣ ਨੂਰ ਤੋਂ ਛੋਟੀ ਗੁਰੂ ਸਾਹਿਬ ਦੇ ਬੱਚਿਆਂ ਅਤੇ ਮਾਤਾ ਬਾਰੇ ਸਾਰੀ ਬੇਰਹਿਮੀ ਵਾਲੀ ਦਰਦਨਾਕ ਕਹਾਣੀ ਸੁਣਨ ਤੋਂ ਬਾਅਦ ਵਾਪਸ ਆ ਕੇ ਗੁਰੂ ਜੀ ਨੂੰ ਦੱਸਿਆ।
ਛੋਟੇ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਕਰਨ ਤੋਂ ਇਨਕਾਰ ਕਰ ਦਿੱਤਾ। ਉੱਥੋਂ ਦੇ ਨਵਾਬ ਵਜੀਦ ਖਾਨ ਨੇ ਬੱਚਿਆਂ ਨੂੰ ਜਿੰਦਾ ਚਿਣ ਕੇ ਮਾਰ ਦਿੱਤਾ। ਗੁਰੂ ਸਾਹਿਬ ਨੇ ਕਿਹਾ ਕਿ ਕੋਈ ਵੀ ਹਮਦਰਦੀ ਲਈ ਰੌਲਾ ਨਾ ਪਾਵੇ। ਫਿਰ ਨੂਰ ਨੇ ਕਿਹਾ ਕਿ ਬੱਚਿਆਂ ਦੀ ਹਮਦਰਦੀ ਵਿੱਚ ਨਵਾਬ ਮਲੇਰਕੋਟਲਾ ਨੇ ਰੌਲਾ ਪਾਇਆ ਕਿ ਇਹਨਾਂ ਮਾਸੂਮ ਦਾ ਕੋਈ ਕਸੂਰ ਨਹੀਂ ਹੈ ਅਤੇ ਇੰਨੀ ਵੱਡੀ ਸਜ਼ਾ ਕਿਉਂ ਦਿੱਤੀ ਜਾ ਰਹੀ ਹੈ। ਇਸ ਨੂੰ ਨਵਾਬ ਸਰਹੰਦ ਨੇ ਸਵੀਕਾਰ ਨਹੀਂ ਕੀਤਾ। ਮਾਂ ਨੂੰ ਠੰਡੇ ਬੁਰਜ ਵਿੱਚ ਸ਼ਹੀਦ ਕਰ ਦਿੱਤਾ ਗਿਆ। ਸ਼ਹਾਦਤ ਦੀਆਂ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਕਹੀ ਦੇ ਪੌਦੇ ਦੀ ਜੜ੍ਹ ਤੀਰ ਦੀ ਨੋਕ ਨਾਲ ਉਖਾੜ ਦਿੱਤੀ ਅਤੇ ਵਾਅਦਾ ਕੀਤਾ ਕਿ ਅੱਜ ਭਾਰਤ ਵਿੱਚ ਮੁਗਲ ਰਾਜ ਦੀ ਜੜ੍ਹ ਉਖਾੜ ਦਿੱਤੀ ਗਈ ਹੈ। ਉਸ ਸਮੇਂ ਸਾਰੀ ਸੰਗਤ ਚੁੱਪ ਰਹੀ, ਪਰ ਰਾਏ ਕਲਾਂ ਨੇ ਬੇਨਤੀ ਕੀਤੀ ਕਿ ਗੁਰੂ ਸਾਹਿਬ, ਸਾਡੇ ਤੇ ਰਹਿਮ ਕਰੋ, ਅਸੀਂ ਵੀ ਮੁਗਲ ਹਾਂ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਸੇਵਾ ਕੀਤੀ ਹੈ, ਤੁਹਾਡਾ ਰਾਜ ਰਹੇਗਾ ਅਤੇ ਨਵਾਬ ਮਲੇਰਕੋਟਲਾ ਰਹੇਗਾ। ਰਾਏ ਕਾਲੇ ਨੂੰ ਗੁਰੂ ਸਾਹਿਬ ਨੇ ਤਲਵਾਰ, ਗੰਗਾ ਸਾਗਰ ਅਤੇ ਕਾਲ ਨਾਲ ਬਖਸ਼ੀਸ਼ ਕੀਤੀ ਸੀ ਕਿ ਜਿੰਨਾ ਚਿਰ ਇਹ ਇਹਨਾਂ ਹਥਿਆਰਾਂ ਦੀ ਸੇਵਾ ਕਰਨਗੇ, ਉਹਨਾਂ ਦਾ ਰਾਜ ਕਾਇਮ ਰਹੇਗਾ। ਅੱਜ ਕੱਲ੍ਹ ਉਸ ਜਗ੍ਹਾ ਤੇ ਇੱਕ ਵਿਸ਼ਾਲ ਗੁਰਦੁਆਰਾ ਸਾਹਿਬ ਹੈ, ਜਿਸ ਨੂੰ ਰਾਏਕੋਟ ludhiana ਦੇ ਨੇੜੇ ਗੁਰਦੁਆਰਾ ਟਾਹਲੀਆਣਾ ਸਾਹਿਬ ਕਿਹਾ ਜਾਂਦਾ ਹੈ। ਇਸ ਵੱਡੇ ਗੁਰਦੁਆਰੇ ਦੇ ਅੰਦਰ ਦੋ ਛੋਟੇ ਗੁਰਦੁਆਰੇ ਹਨ, ਗੁਰਦੁਆਰਾ ਜਾਰਪੁੱਟੀ ਸਾਹਿਬ ਅਤੇ ਬੂਟਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।